ਪੰਜਾਬ 'ਚ ਤੇਜ਼ ਰਫਤਾਰ ਦੀ ਮਾਰ, ਹਰ ਰੋਜ਼ ਹੋ ਰਹੇ ਨੇ ਲੱਖਾਂ ਐਕਸੀਡੈਂਟ ਤੇ ਜਾ ਰਹੀਆਂ ਨੇ ਕਈ ਲੋਕਾਂ ਦੀਆਂ ਜਾਨਾਂ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਰ ਸ਼ਾਮ ਦੋ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋ ਗਈ। ਤੁਹਾਨੂੰ ਦੱਸ ਦਈਏ ਕਿ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਹਾਦਸੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ, ਜਦਕਿ ਪੰਜ ਜਣੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਕੇ ਅੰਦਾਜ਼ਾ ਲਗਾ ਹੀ ਲਿਆ ਹੋਣਾ ਹੈ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ। ਇਸ ਹਾਦਸੇ ਵਿੱਚ ਦੋਵਾਂ ਗੱਡੀਆਂ ਦੇ ਪੁਰਜੇ ਪੁਰਜੇ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਗੱਡੀਆਂ ਵਿੱਚ ਕਰੀਬ 6 ਜਣੇ ਸਵਾਰ ਸਨ, ਜਿਨ੍ਹਾਂ ਵਿੱਚ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਪੰਜ ਜਣਿਆਂ ਨੂੰ ਤੁਰੰਤ ਲੋਕਲ ਸਿਵਲ ਹਸਪਤਾਲ ਵਿੱਚ ਭਰਤੀ ਕਰਾਇਆ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਐਕਸੀਡੈਂਟ ਕਾਫੀ ਜ਼ਿਆਦਾ ਭਿਆਨਕ ਸੀ, ਦੋਵੇਂ ਗੱਡੀਆਂ ਦੇ ਪਰਖੱਚੇ ਉੱਡ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਵਿੱਚ ਇੱਕ ਛੋਟਾ ਬੱਚਾ ਵੀ ਸ਼ਾਮਿਲ ਹੈ, ਜੋ ਕਾਫੀ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਦਾ ਫਿਲਹਾਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਹਾਦਸੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ। ਮੌਕੇ ਤੇ ਮੌਜੂਦ ਲੋਕਾਂ ਨੇ ਕੀ ਕਿਹਾ, ਉਹ ਵੀ ਸੁਣੋ।
ਅਸੀਂ ਸਰ ਰਾਵਲਪਿੰਡੀ ਆ ਜੀ।
ਭਾਈ ਦੇਖੋ।
ਭਾਈ ਦੇਖਿਓ।
ਮੈਂ ਕਿਹਾ ਸਿਵਲ
ਭਾਈ, ਤੁਸੀਂ ਨਾਲ ਸੀਗੇ?
ਨਹੀਂ ਭਾਜੀ, ਆਪਾਂ ਤਾਂ ਉਧਰੋਂ ਆਏ ਆ ਫਗਵਾੜੇ ਤੋਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਭਾਜੀ।
ਇਹ ਕਿੱਥੋਂ ਆ ਰਹੀ ਸੀ ਗੱਡੀ?
ਇਹ ਭਾਜੀ ਪਤਾ ਨਹੀਂ ਹੈ ਹੁਣ, ਆਪ ਸਾਹਮਣੇ ਪਹਿਲਾਂ ਟੱਕਰ ਹੋਈ ਹੋਈ ਸੀ, ਅਸੀਂ ਤਾਂ ਬਾਅਦ ਵਿੱਚ ਆਏ ਆ ਇੱਥੇ।
ਤੇ ਇੱਥੇ ਕੋਈ ਵੀ ਹੈ ਨਹੀਂ ਮੌਕੇ ਤੇ
ਮੌਕੇ ਤੇ ਤੁਹਾਡੇ ਸਾਹਮਣੇ ਹੀ ਆ, ਕੋਈ ਨਹੀਂ, ਕੱਢ ਕੇ ਭੇਜਦੇ ਆ ਬੰਦੇ।
ਅੱਛਾ।
ਲੋਕਲ ਗੱਡੀਆਂ 'ਚ ਪਾ ਕੇ ਬੰਦੇ ਭੇਜੇ ਆ।
ਇਹ ਕੀ ਡੈਥ ਹੋਈ ਹੈ ਕਿਸੇ?
ਇਹ ਇਹਨਾਂ ਦੀ ਡੈਥ ਹੋ ਗਈ।
ਇਹ ਕੌਣ ਹੈ?
ਪਤਾ ਨਹੀਂ ਹੁਣ ਉਹਨਾਂ ਦੇ।
ਨਹੀਂ, ਲੇਡੀਜ਼ ਹੈ ਕਿ ਜੈਂਟਸ?
ਲੇਡੀਜ਼ ਆ ਜੀ ਇਹ।
ਇਹ ਗੱਡੀ 'ਚ ਸੀਗੇ?
ਗੱਡੀ 'ਚ ਸੀਗੇ, ਇੱਥੇ ਕੱਢੇ ਗਏ ਆ।
ਅੱਛਾ, ਗੱਡੀ 'ਚੋਂ ਕੱਢ
ਦੋ ਲੇਡੀਜ਼ ਸੀ, ਇੱਕ ਬਜ਼ੁਰਗ, ਇੱਕ ਭਾਜੀ ਸੀਗੇ।
ਹਾਂਜੀ।
ਦੋ ਲੇਡੀਜ਼ ਸੀਗੇ, ਦੋ ਬੱਚੇ ਸੀਗੇ, ਇੱਕ ਬਜ਼ੁਰਗ ਸੀ, ਇੱਕ ਡਰਾਈਵ ਕਰ ਰਿਹਾ ਸੀ।
ਅੱਛਾ ਜੀ।
ਹਾਂਜੀ, ਬਾਕੀ ਚੱਕਰ ਪਤਾ ਨਹੀਂ ਕੀ ਬਣਿਆ, ਇਹ ਤਾਂ ਦੇਖਿਆ ਆ ਕੇ ਕੱਢੇ ਹੀ ਆ ਬਸ।
ਓਕੇ, ਅੱਛਾ, ਇਹਨਾਂ ਦੀ ਡੈਥ ਹੋ ਗਈ, ਉਹ ਬਚ ਗਏ?
ਬਾਕੀ ਬਚ ਕੇ ਹਸਪੀਟਲ ਲੈ ਕੇ ਗਏ ਆ, ਹਜੇ ਤੱਕ ਐਂਬੂਲੈਂਸ ਨਹੀਂ ਕੋਈ ਆਈ। 20 ਮਿੰਟ ਹੋ ਗਏ ਐਕਸੀਡੈਂਟ ਹੋਏ ਨੂੰ।
ਇਹ ਕਿੱਥੇ ਹੋਇਆ, ਕਿੱਥੇ ਐਕਸੀਡੈਂਟ ਹੈ?
ਆਹੀ ਆ ਮੇਨ ਜਗ੍ਹਾ, ਜੀਐਨਏ ਕਾਲਜ ਦੇ ਕੋਲ ਆ।
ਇਹ ਬਿਲਕੁਲ ਆ ਖਾਟੀ ਦੇ ਲਾਗੇ ਕੋਲ ਆ।
ਹਾਂਜੀ।
ਖੁਰਮਪੁਰ ਖਾਟੀ ਦੇ।
ਖੁਰਮਪੁਰ ਖਾਟੀ ਦੇ ਕੋਲ ਆ ਵਿਚਕਾਰ।
ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਕੋਈ?
ਹਾਂਜੀ, ਕੀਤੀ ਹੋਈ ਆ, ਕਾਲ ਵੀ ਕੀਤੀ ਹੋਈ ਆ। ਬਾਕੀ ਦੇਖੋ ਹੁਣ ਉਹ ਕਦੋਂ ਆਉਂਦੇ ਆ।
ਜਿਹੜੀ ਆ ਗੱਡੀ ਹੈ ਤੇ ਨੰਬਰ ਪਲੇਟ ਹੈ ਨਹੀਂ, ਕੋਈ ਪਤਾ ਕਿਹਦੀ ਹੈ?
ਗੜੀ ਹੋਣੀ ਆ ਜੀ ਇਹਦੇ।
ਇਹ ਹੁਣ ਭੱਜ ਗਈ ਸਾਰੀ ਤਾਂ ਜੀ।
ਉਹ ਨਹੀਂ ਭਾਜੀ।
ਦੇਖੋ ਜੇ ਇਹਨਾਂ ਦੇ ਸਾਹ ਚੱਲਦੇ, ਪਲੀਜ਼ ਇਹਨਾਂ ਨੂੰ ਲੈ।
ਸੋ ਇਹ ਗੱਡੀ ਹੈ ਜਿਹੜਾ ਐਕਸੀਡੈਂਟ ਹੋਇਆ ਹੈ ਹੁਸ਼ਿਆਰਪੁਰ ਤੋਂ ਫਗਵਾੜਾ ਰੋਡ ਤੇ, ਬਹੁਤ ਬੁਰੀ ਤਰ੍ਹਾਂ ਨਾਲ ਗੱਡੀ ਹੈਗੀ ਆ ਤੇ ਇੱਕ ਲੇਡੀਜ਼ ਦੀ ਦੱਸਿਆ ਜਾ ਰਿਹਾ ਡੈਥ ਹੋ ਚੁੱਕੀ ਹੈ। ਤੇ ਦੇਖ ਸਕਦੇ ਹੋ ਲਾਈਵ ਤਸਵੀਰ ਆ ਇਸ ਵਕਤ ਦੀ ਆ। ਤੇ ਆ ਦੂਜੀ ਗੱਡੀ ਆ ਆ ਇੱਕ ਗੱਡੀ ਦਾ ਤਾਂ ਆ ਨੰਬਰ ਆ ਜਿਹੜੀ ਹੈਗੀ ਆ, ਤੇ ਦੂਸਰੀ ਨੰਬਰ ਗੱਡੀ ਦਾ ਵੀ ਨੰਬਰ ਤੁਹਾਨੂੰ ਦਿਖਾ ਦਿੰਦੇ ਆ ਦੂਜੀ ਗੱਡੀ ਦਾ ਵੀ। ਤੇ ਦੂਜੀ ਗੱਡੀ ਜਿਹੜੀ ਆਹ ਦੇਖ ਸਕਦੇ ਹੋ, ਦੂਜੀ ਗੱਡੀ ਦਾ ਨੰਬਰ ਹੈਗਾ PB 36J 5243। ਇਹ ਉਹ ਗੱਡੀ ਹੈ ਜਿਹਦੇ 'ਚ ਐਕਸੀਡੈਂਟ ਹੋਇਆ ਹੈ ਗੱਡੀ ਦਾ, ਉਹ ਸਾਹਮਣੇ ਖੜੀ ਹੈ। ਤੇ ਇੱਕ PB 08 CF 4100। ਤੇ ਆਹ ਗੱਡੀ ਹੈ ਤੇ ਗੱਡੀ ਦੇ ਵਿੱਚ ਬਹੁਤ ਬੁਰਾ ਹਾਲ ਹੋਇਆ ਆ। ਗੱਡੀ 'ਚ ਦੇਖ ਸਕਦੇ ਹੋ। ਤੇ ਇਧਰ ਗੱਡੀ ਦਾ ਵੀ ਬਹੁਤ ਬੁਰਾ ਹਾਲ ਹੋਇਆ ਹੈ, ਟੁੱਟੀ ਪਈ ਹੈ ਪੂਰੀ। ਔਨ ਹੈ ਗੱਡੀ, ਸਟਾਰਟ ਹੈ। ਤੇ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਅਸੀਂ, ਤੇ ਜਿੱਥੇ ਕਿ ਇੱਕ ਲੇਡੀਜ਼ ਦੀ ਡੈਥ ਹੋ ਚੁੱਕੀ ਹੈ, ਤੇ ਲੇਕਿਨ ਇਹਨਾਂ ਦੇ ਕੋਈ ਲਾਗੇ ਛਾਗੇ ਕੋਈ ਵੀ ਹੈ ਨਹੀਂ ਰਿਸ਼ਤੇਦਾਰ। ਤੇ ਇੱਥੇ ਜਿਹੜੇ ਭਾਜੀ, ਇੱਥੋਂ ਜਿਹੜੇ ਤੁਸੀਂ ਭੇਜੇ ਜਿਹੜੇ ਬੱਸ 'ਚ ਜਾਂ ਕਿਹ 'ਚ ਗਏ, ਪਤਾ ਕੋਈ?
ਭਾਜੀ, ਪਤਾ ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ, ਇਹ ਤਾਂ ਬਾਅਦ ਚ ਆਏ ਤਾਂ ਦੇਖਿਆ ਹੀ ਆ।
ਬਿੱਲਾ ਕਿੱਦਾਂ
ਛੋਟੀਆਂ ਗੱਡੀਆਂ 'ਚ ਗਏ ਬਿੱਲੇ ਨੂੰ ਪਛਾਣਿਆ।
ਹੈ ਤੁਹਾਡੇ ਸਾਹਮਣੇ ਗਏ ਆ?
ਹਾਂਜੀ।
ਇਹ ਕਿੰਨੇ ਜਣੇ ਗਏ ਆ ਹਸਪੀਟਲ?
ਹਸਪੀਟਲ ਭਾਜੀ, ਉਹ ਗੱਡੀ ਵਾਲਿਆਂ ਦੇ ਵੀ ਹੈਗੇ ਹਸਪੀਟਲ, ਤਿੰਨ ਇਹਨਾਂ ਦੇ, ਇੱਕ ਛੋਟਾ ਬੱਚਾ ਆ।
ਅੱਛਾ।
8 ਕੁ ਮਹੀਨੇ 9 ਮਹੀਨੇ ਦਾ ਹੋਣਾ। ਅੱਛਾ। ਤੇ ਉਹ ਵੀ ਨਾਲ ਬਿੱਲੇ ਦਾ ਮੁੰਡਾ ਹੀ ਆ।
ਕਿਹਦਾ ਲੋਕਲ ਆ ਬੰਦੇ?
ਇਹ ਬੰਦੇ ਲੋਕਲ ਹੀ ਆ।
ਕਿੱਥੇ ਦੇ ਆ ਜੀ?
ਗੱਡੀ ਕਿੱਥੇ ਦੀ ਸਰ?
ਕਿੱਥੇ ਦੇ ਬੰਦੇ, ਕਿੱਥੇ ਦੇ ਆ?
ਜਗਜੀਤਪੁਰ ਦੀ ਆਪਣੀ।
ਕਿੱਥੇ ਦੀ ਹੈ ਗੱਡੀ ਭਾਜੀ ਇਹ?
ਸਰ, ਕਾਫੀ ਸੀਰੀਅਸ ਆ। ਲੋਕਾਂ ਨੇ ਜਿਹੜੇ ਇੱਥੇ ਲੋਕ ਕੇ ਮਦਦ ਕੀਤੀ ਹੈ, ਲੋਕਲ ਪੁਲਿਸ ਦੀ ਨੂੰ ਕਾਫੀ ਫੋਨ ਕਰ ਚੁੱਕੇ ਆ, ਤਾਂ ਕੋਈ ਕਿਸੇ ਦੀ ਪਹੁੰਚ ਨਹੀਂ ਹੋਈ।
ਅੱਛਾ, ਇਹ ਪੁਲਿਸ ਨਹੀਂ ਆਈ?
ਫਗਵਾੜਾ ਪੁਲਿਸ ਨੂੰ, ਹੈੱਡਕੁਆਟਰ ਨੂੰ ਵੀ ਫੋਨ ਕਰ ਚੁੱਕੇ ਆ, ਕੋਈ ਵੀ ਪਹੁੰਚਿਆ ਨਹੀਂ। ਆਮ ਲੋਕਾਂ ਨੂੰ ਬੇਨਤੀ ਕਰਕੇ ਰੋਕ ਕੇ ਅਸੀਂ ਉਹਨਾਂ ਦੀਆਂ ਗੱਡੀਆਂ 'ਚ ਉਹਨਾਂ ਨੂੰ ਅਸੀਂ ਭੇਜ ਚੁੱਕੇ ਹਾਂ, ਸਿਵਲ ਹਸਪੀਟਲ ਫਗਵਾੜਾ ਭੇਜ ਚੁੱਕੇ ਹਾਂ।
ਓਕੇ।
ਜਿਹੜੀ ਜਿਹੜੀ ਗੱਡੀ ਦੇ ਜਿੱਦਾਂ ਜਿੱਦਾਂ ਰਿਸ਼ਤੇਦਾਰ ਪਤਾ ਲੱਗੂਗਾ, ਉਹ ਪਹੁੰਚ ਜਾਵੇ।
ਓਕੇ।
ਇਹ ਮੇਰੇ ਖਿਆਲ ਹੈ ਸ਼ਾਇਦ ਇੱਕ ਜਿਹੜੀ ਆ ਲੇਡੀਜ਼ ਆ, ਉਹ ਡੈਥ ਹੋ ਚੁੱਕੀ ਆ, ਬਾਕੀ ਸੀਰੀਅਸ ਆ।
ਓਕੇ, ਕਿ ਟੋਟਲ ਕਿੰਨੇ ਬੰਦੇ ਜੀ, ਕੋਈ ਪਤਾ?
ਕੁਛ ਨਹੀਂ ਪਤਾ ਸਰ, ਕਾਫੀ ਬੰਦੇ ਆ, ਜਾਣੀ ਇਹਦੇ ਪੰਜ
ਮਤਲਬ ਐਕਸੀਡੈਂਟ ਹੋਇਆ ਸੀਗਾ ਇੱਥੇ, ਮੌਕੇ ਤੇ ਕਿਸੇ ਨੇ ਨਹੀਂ ਦੇਖਿਆ?
ਮੌਕੇ ਤੇ ਸਰ ਗੱਡੀਆਂ ਇਦਾਂ ਚਰ ਵੜ ਗਈਆਂ, ਪਤਾ ਹੀ ਨਹੀਂ ਕੁਛ ਲੱਗਾ।
ਓਕੇ।
ਕਿੱਦਾਂ ਹੋਇਆ ਇਹ ਕਿਸੇ ਨੂੰ ਨਹੀਂ ਪਤਾ।